ਕਈ ਵੱਖਰੇ ਵੱਖਰੇ ਧਰਮ ਨੇ, ਹਰ ਇੱਕ ਧਰਮ ਦੀ ਆਪਣੀ ਆਪਣੀ ਫਿਲਾਸਫੀ ਆ, ਹਰ ਇੱਕ ਧਰਮ ਦੀ ਆਪਣੀ ਆਪਣੀ ਸਟੱਡੀ ਆ। ਇਸਲਾਮ ਦੀ ਜੇ ਆਪਾਂ ਗੱਲ ਕਰੀਏ, ਸਾਰਿਆਂ ਧਰਮਾਂ ਦੇ ਵਿੱਚ ਤੁਸੀਂ ਵੇਖ ਲਓ, ਕਿਤੇ ਇਤਿਹਾਸ ਦੇ ਨਾਲ ਛੇੜਖਾਨੀ ਹੋ ਗਈ। ਸਿੱਖਾਂ ਦੇ ਵਿੱਚ ਵੀ ਇਹ ਕੰਮ ਹੈਗਾ ਵਾ, ਸਨਾਤਨ ਮਤ ਦੇ ਵਿੱਚ ਵੀ ਇਹ ਕੰਮ ਹੈਗਾ ਵਾ ਕਿ ਕਦੀ ਇਤਿਹਾਸ ਦੇ ਨਾਲ ਛੇੜਖਾਨੀ ਹੋ ਗਈ। ਇਹ ਹੁੰਦੀ ਕਿਉਂ ਆ? ਕਿਉਂਕਿ ਤੁਸੀਂ ਧਿਆਨ ਦਿਓ, ਜਿਹੜੇ ਹਿੰਦੂ ਵੀਰ ਆ, ਕਿਸੇ ਚੁਣਵੇਂ ਹਿੰਦੂ ਵੀਰ ਐਸੇ ਹੋਣਗੇ ਜਿਨ੍ਹਾਂ ਵੀਰਾਂ ਨੂੰ ਆਪਣੀ ਗੀਤਾ ਬਾਰੇ ਗਿਆਨ ਹੋਏਗਾ, ਜਿਨ੍ਹਾਂ ਦੇ ਕੋਲ ਵੇਦਾਂ ਬਾਰੇ ਜਿਨ੍ਹਾਂ ਦੇ ਕੋਲ ਗਿਆਨ ਹੋਏਗਾ, ਚੁਣਵੇਂ ਐਸੇ ਹਿੰਦੂ ਵੀਰ ਹੋਣਗੇ। ਉਹੀਓ ਗੱਲ ਸਿੱਖਾਂ ਵੱਲ ਕਰ ਲਓ, ਬਹੁਤ ਚੁਣਵੇਂ ਐਸੇ ਸਿੱਖ ਆ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਬਾਰੇ ਪ੍ਰੋਪਰ ਨੌਲੇਜ ਹੋਏਗੀ, ਨਹੀਂ ਤਾਂ ਨਹੀਂ। ਉੱਥੇ ਜੇ ਆਪਾਂ ਕੰਪੇਅਰ ਕਰੀਏ ਇਸਲਾਮ ਨਾਲ, ਮੈਨੂੰ ਇਹ ਨਾ ਸਮਝਿਓ ਕਿ ਮੈਂ ਉਹਨਾਂ ਦੇ ਕੋਲੋਂ ਪੈਸੇ ਲੈ ਲਏ ਹੋਣਗੇ, ਪੈਸੇ ਨਹੀਂ ਲਏ। ਜੋ ਰਿਐਲਿਟੀ ਆ, ਸੱਚ ਤੇ ਕੱਚ ਆਂਦੇ ਹੁੰਦੇ ਚੁੱਭਦਾ ਵਾ, ਜੋ ਰਿਐਲਿਟੀ ਉਹ ਸੁਣਿਓ। ਕੋਈ ਵੀ ਮੁਸਲਮਾਨ ਵੀਰ ਆ, ਉਹਨੂੰ ਆਪਣੇ ਕੁਰਾਨ ਸ਼ਰੀਫ ਦਾ ਗਿਆਨ ਹੁੰਦਾ ਵਾ, ਤੇ ਜੇ ਮੁਸਲਮਾਨਾਂ ਨੂੰ ਕੁਰਾਨ ਦਾ ਗਿਆਨ ਆ ਤੇ ਅੱਜ ਕਿਸੇ ਦੀ ਇੰਨੀ ਜੁਰਤ ਨਹੀਂ ਪੈ ਰਹੀ ਕਿ ਮੁਸਲਮਾਨਾਂ ਦੇ ਇਤਿਹਾਸ ਦੇ ਨਾਲ, ਮੁਸਲਮਾਨਾਂ ਦੇ ਕੁਰਾਨ ਦੇ ਨਾਲ ਕਿਸੇ ਨੇ ਰਲਗੱਡ ਕੀਤੀ ਹੋਵੇ। ਸਾਡੇ ਵਿੱਚ ਕੋਈ ਡੇਰਾ ਖੋਲ੍ਹਦਾ ਨਾ, ਕੋਈ ਸੰਪਰਦਾ ਸੰਸਥਾ ਖੋਲ੍ਹਦੀ ਆ, ਉਹ ਇੱਕ ਸਮੇਂ ਤੇ ਖੋਲ੍ਹਦੀ ਆ ਸਿੱਖੀ ਦੇ ਪ੍ਰਚਾਰ ਵਾਸਤੇ, ਜਿਹੜੀ ਗੱਲ ਤੋਂ ਅਸੀਂ ਪਿੱਛੇ ਆ। ਸਾਡੇ ਵਿੱਚ ਕੋਈ ਐਸੀ ਸੰਪਰਦਾ ਸੰਸਥਾ ਖੁੱਲ੍ਹਦੀ ਆ ਇੱਕ ਸਮੇਂ ਤੇ ਸਿੱਖੀ ਦੇ ਪ੍ਰਚਾਰ ਦੇ ਲਈ। ਤੁਸੀਂ ਬਿਆਸ ਡੇਰਾ ਵੇਖ ਲਓ, ਨਾਮਧਾਰੀ ਵੇਖ ਲਓ, ਨਿਰੰਕਾਰੀ ਵੇਖ ਲਓ, ਇਹ ਇੱਕ ਸਮੇਂ ਤੇ ਖੁੱਲ੍ਹਦੇ ਆ ਸਿੱਖੀ ਦੇ ਪ੍ਰਚਾਰ ਦੇ ਲਈ। ਪਰ ਇੱਕ ਸਮਾਂ ਐਸਾ ਪੈ ਜਾਂਦਾ ਵਾ ਜਦੋਂ ਕੁਝ ਸਮਾਂ ਪਾ ਕੇ ਇਹੀਓ ਸੰਪਰਦਾਵਾਂ, ਇਹੀਓ ਸੰਸਥਾਵਾਂ ਸਿੱਖੀ ਦੀ ਜੜ੍ਹਾਂ ਦੇ ਵਿੱਚ ਤੇਲ ਦੇਣੀਆਂ ਸ਼ੁਰੂ ਕਰਦੀਆਂ ਵਾ। ਪਰ ਕਮਾਲ ਦੀ ਗੱਲ, ਜਦੋਂ ਉਹ ਸੰਸਥਾਵਾਂ ਸਿੱਖੀ ਦਾ ਪ੍ਰਚਾਰ ਕਰਦੀਆਂ ਉਦੋਂ ਅਸੀਂ ਉਹਨਾਂ ਦਾ ਪ੍ਰਚਾਰ ਸੁਣਦੇ ਵੀ ਹਾਂ, ਠੀਕ ਆ, ਲੇਕਿਨ ਜਦੋਂ ਉਹੀਓ ਸੰਪਰਦਾਵਾਂ ਸੰਸਥਾਵਾਂ ਸਿੱਖੀ ਦੀਆਂ ਜੜ੍ਹਾਂ ਦੇ ਵਿੱਚ ਤੇਲ ਦਿੰਦੀਆਂ ਵਾ, ਉਦੋਂ ਅਸੀਂ ਬੋਲਦੇ ਨਹੀਂ ਗੇ। ਉਦੋਂ ਕੋਈ ਨਹੀਂ ਡਾਂਗ ਕੱਢ ਕੇ ਲਿਆਉਂਦਾ ਉਹਨਾਂ ਦੇ ਵੱਲ ਵੀ ਤੁਸੀਂ ਹੁਣ ਆਹ ਜੋ ਕਰਨ ਡਏ ਗਲਤ ਕਰਨ ਡਏ ਜੇ। ਪਰ ਇਸਲਾਮ ਦੇ ਵਿੱਚ ਇੱਕ ਚੀਜ਼ ਮੈਂ ਵੇਖੀ ਹੈ, ਇਹ ਮੈਂ ਆਪਣੀ ਦਿਲ ਦੀ ਗੱਲ ਦੱਸਾਂ, ਮੈਂ ਪਹਿਲਾਂ ਬੇਨਤੀ ਕਰਤੀ ਸੀ ਮੈਂ ਕਿਸੇ ਨੂੰ ਵਿਕਿਆ ਨਹੀਂ ਗਾ। ਇਸਲਾਮ ਦੇ ਵਿੱਚ ਕੋਈ ਵੀ ਉਹਨਾਂ ਦੇ ਵਿੱਚ ਕੋਈ ਇਸਲਾਮ ਦੇ ਨਾਂ ਤੇ ਪਖੰਡ ਕਰਦਾ ਵਾ ਨਾ, ਕਰਮਕਾਂਡ ਕਰਦਾ ਵਾ, ਤੇ ਮੁਸਲਮਾਨ ਭਰਾ ਉਹਨੂੰ ਉਸੇ ਵੇਲੇ ਜਾ ਕੇ ਠੱਲ ਪਾਉਂਦੇ ਆ, ਛਿੱਤਰ ਖੜਕਾਉਂਦੇ ਆ। ਸਾਡੇ ਵਿੱਚ ਪ੍ਰੋਬਲਮ ਕਿੱਥੇ ਸਿੱਖਾਂ ਦੇ ਵਿੱਚ? ਅੱਜ ਸਾਡੇ ਵਿੱਚ ਸੰਤ ਮਸਕੀਨ ਜੀ ਨੇ ਬਚਨ ਕੀਤਾ ਇਹ, ਪੜ੍ਹਦੇ ਗੁਰਬਾਣੀ ਨੇ, ਗੁਰੂ ਆਪ ਬਣੇ ਹੋਏ ਨੇ, ਵਿਆਖਿਆ ਗੁਰਬਾਣੀ ਦੀ ਕਰਦੇ ਨੇ ਤੇ ਗੁਰੂ ਹੋਣ ਦੀ ਮੋਹਰ ਆਪਣੇ ਆਪ ਦੇ ਉੱਤੇ ਲਾਈ ਹੈ। ਗੱਲ ਮੈਂ ਕਿਹਨਾਂ ਦੀ ਕਰਦਾ ਵਾਂ? ਬਿਆਸ ਵਾਲਿਆਂ ਦੀ। ਇਹ ਜਦੋਂ ਸ਼ੁਰੂ ਹੋਇਆ, ਇਹ ਡੇਰਾ ਆਰੰਭ ਹੋਇਆ ਸੀ, ਉਦੋਂ ਉਸ ਸਮੇਂ ਦੇ ਵਿੱਚ ਇਹਨਾਂ ਨੇ ਬੜਾ ਸਿੱਖੀ ਦਾ ਪ੍ਰਚਾਰ ਕੀਤਾ ਵੀ ਹੈ, ਪਰ ਬਾਅਦ ਵਿੱਚ ਜੋ ਡੇਰਾ ਜ਼ੋਰ ਫੜ ਗਿਆ, ਉਦੋਂ ਇਹਨਾਂ ਨੇ ਆਪਣੇ ਆਪ ਨੂੰ ਗੁਰੂ ਕਹਿਣਾ ਸ਼ੁਰੂ ਕਰਤਾ। ਵਿਆਖਿਆ ਬਾਣੀ ਦੀ ਕਰਕੇ ਤੇ ਮੋਹਰ ਆਪਣੇ ਆਪ ਦੇ ਉੱਤੇ ਲਾ ਲਈ। ਹੁਣ ਜੇ ਸਿੱਧਾ ਗੁਰੂ ਕਹਿੰਦੇ ਤੇ ਵਿਰੋਧ ਹੋਣਾ ਸੀ, ਪਰ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਅਗਾੜੀ ਕਰਕੇ ਗੁਰੂ ਕਿਹਾ ਆਪਣੇ ਆਪ ਨੂੰ, ਤੇ ਸਾਰਿਆਂ ਨੂੰ ਇਹ ਲੱਗਾ ਵੀ ਚੱਲ ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਹੋ ਰਿਹਾ ਵਾ, ਪਰ ਗੁਰੂ ਗ੍ਰੰਥ ਸਾਹਿਬ ਕੇਵਲ ਤੇ ਕੇਵਲ ਉਹਨਾਂ ਨੇ ਤਾਂ ਰੱਖੇ ਆਪਣਾ ਹੱਟ ਚਲਾਉਣ ਲਈ। ਸਹਿਮਤ ਹੋ? ਹੁਣ ਸਾਡੇ ਸਿੱਖਾਂ ਦੇ ਵਿੱਚ ਵੇਖ ਲਓ, ਗੁਰੂ ਗ੍ਰੰਥ ਸਾਹਿਬ ਦੇ ਬਾਰੇ ਇੰਨਾ ਕੁਝ ਸਾਨੂੰ ਨੌਲੇਜ ਨਹੀਂ ਹੈਗੀ। ਜਿਹੜੇ ਕਰਮਕਾਂਡਾਂ ਦੇ ਵਿੱਚੋਂ ਗੁਰੂ ਸਾਹਿਬ ਨੇ ਸਾਨੂੰ ਕੱਢਿਆ ਸੀ, ਤੁਸੀਂ ਧਿਆਨ ਦਿਓ, ਆਰਤੀਆਂ ਕਰਨ ਤੋਂ ਗੁਰੂ ਸਾਹਿਬ ਨੇ ਕੱਢਿਆ ਸਾਨੂੰ। ਜਗਨਨਾਥਪੁਰੀ ਗੁਰੂ ਸਾਹਿਬ ਗਏ ਆ ਗੁਰੂ ਨਾਨਕ ਸਾਹਿਬ, ਉੱਥੇ ਜਾ ਕੇ ਗੁਰੂ ਸਾਹਿਬ ਕੀ ਵੇਖਦੇ ਆ ਵੀ ਆਰਤੀ ਹੋ ਰਹੀ ਆ। ਗੁਰੂ ਸਾਹਿਬ ਨੂੰ ਕਹਿੰਦੇ ਆਓ ਆਰਤੀ ਕਰੀਏ, ਤੇ ਗੁਰੂ ਸਾਹਿਬ ਨੇ ਕਿਹਾ ਵੀ ਆਰਤੀ ਤੇ ਆਲਰੇਡੀ ਹੋ ਰਹੀ ਹੈ। ਉਹ ਟੱਲੀਆਂ ਖੜਕਾ ਕੇ ਆਰਤੀ ਕਰਦੇ ਸੀ, ਉਹ ਜੋਤਾਂ ਜਗਾ ਕੇ ਵਿੱਚ ਦੀਵੇ ਜਗਾ ਕੇ ਆਰਤੀ ਕਰਦੇ ਸੀ, ਵੰਨ ਸੁਵੰਨੇ ਫੁੱਲ ਸੁੱਟ ਕੇ ਆਰਤੀ ਕਰਦੇ ਸੀ। ਪਰ ਗੁਰੂ ਸਾਹਿਬ ਨੇ ਕਿਹਾ ਵੀ ਇਹ ਆਰਤੀ ਨਹੀਂ ਆ, ਆਰਤੀ ਤੇ ਆਲਰੇਡੀ ਹੋ ਰਹੀ ਆ। ਸ਼ਬਦ ਉਚਾਰਿਆ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ ਧੂਪ ਮਲਿਆਨ ਲੋ, ਪਵਨ ਚਵਰੋ ਕਰੇ, ਸਗਲ ਬਨਰਾਏ ਫਲੰਤ ਜੋਤੀ। ਪਰ ਧਿਆਨ ਦਿਓ, ਅੱਜ ਉਸ ਵਿਚਾਰਧਾਰਾ ਨੂੰ ਅਸੀਂ ਸਿੱਖ ਭੁੱਲ ਗਏ। ਤੇ ਅੱਜ ਤੁਸੀਂ ਧਿਆਨ ਦਿਓ, ਬਹੁਤੀਆਂ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੀਆਂ ਥਾਲੀਆਂ ਘੁਮਾ ਘੁਮਾ ਕੇ ਆਰਤੀਆਂ ਕੀਤੀਆਂ ਜਾ ਰਹੀਆਂ ਨੇ। ਤੇ ਜਦੋਂ ਸਵਾਲ ਕਰ ਦੋ ਤੇ ਇਹਨਾਂ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਪੰਕਤੀਆਂ ਨੂੰ ਅਰਥ ਤੋੜ ਕੇ ਪੇਸ਼ ਕਰਕੇ ਕਹਿਣਗੇ ਵੀ ਆਹ ਲਿਖਿਆ ਵਾ, ਵੀ ਆਰਤੀ ਕਰੋ। ਸਾਡੇ ਵਿੱਚ ਤਾਂ ਅੱਜ ਪੰਗੇ ਪੈ ਰਹੇ ਆ। ਫਿਰ ਨੰਬਰ 2 ਤੇ ਤੁਸੀਂ ਵੇਖੋ, ਸਿੱਖਾਂ ਦੇ ਵਿੱਚ ਮੂਰਤੀ ਪੂਜਾ ਦਾ ਖੰਡਨ ਕੀਤਾ। ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਾਈ। ਮੂਰਤੀ ਪੂਜਾ ਦਾ ਖੰਡਨ ਕੀਤਾ, ਫੋਟੋਆਂ ਦੀ ਪੂਜਾ ਦਾ ਖੰਡਨ ਕੀਤਾ। ਅਜੇ ਤੱਕ ਮੁਸਲਮਾਨਾਂ ਨੇ, ਤੁਸੀਂ ਧਿਆਨ ਦਿਓ, ਹਜ਼ਰਤ ਸਾਹਿਬ ਦੀ ਕੋਈ ਫੋਟੋ ਨਹੀਂ ਬਣ ਦਿੱਤੀ। ਹਿੰਦੂਆਂ ਵੱਲ ਤੁਸੀਂ ਵੇਖ ਲਓ, ਉਹਨਾਂ ਨੇ ਸ਼੍ਰੀ ਰਾਮਚੰਦਰ ਜੀ ਦੀਆਂ ਵੀ ਮੂਰਤੀਆਂ ਬਣਾਤੀਆਂ, ਆਪਣੇ ਇਸ਼ਟ ਦੀਆਂ ਉਹਨਾਂ ਨੇ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਬਣਾਤੀਆਂ ਵਾ, ਤਸਵੀਰਾਂ ਬਣਾਤੀਆਂ ਵਾ, ਬੜੇ ਸਮਿਆਂ ਤੋਂ ਆ। ਉਹ ਚੀਜ਼ ਨੂੰ ਖੰਡਨ ਕੀਤਾ ਸੀ ਗੁਰੂ ਨਾਨਕ ਸਾਹਿਬ ਨੇ, ਮੂਰਤੀ ਪੂਜਾ ਦਾ ਖੰਡਨ ਗੁਰੂ ਸਾਹਿਬ ਨੇ ਕੀਤਾ। ਅੱਜ ਧਿਆਨ ਦਿਓ, ਅਸੀਂ ਗੁਰੂ ਸਾਹਿਬ ਦੀਆਂ ਮੂਰਤੀਆਂ ਬਣਾਤੀਆਂ ਵਾ, ਗੁਰੂ ਸਾਹਿਬ ਦੀਆਂ ਫੋਟੋਆਂ ਬਣਾਤੀਆਂ ਵਾ। ਆਹ ਜਿਹੜੀਆਂ ਫੋਟੋਆਂ ਸਾਡੇ ਵਿੱਚ ਅੱਜ ਆ ਨਾ ਗੁਰੂ ਨਾਨਕ ਸਾਹਿਬ ਦੀਆਂ, ਇਹ ਗੁਰੂ ਨਾਨਕ ਸਾਹਿਬ ਦੀਆਂ ਫੋਟੋਆਂ ਨਹੀਂ ਆ। ਇਹ ਇੱਕ ਚਿੱਤਰਕਾਰ ਹੋਇਆ ਵਾ, 1923 ਦੇ ਵਿੱਚ ਇਹਨੇ ਤਿਆਰ ਕੀਤੀਆਂ ਫੋਟੋਆਂ। ਸ਼ੋਭਾ ਸਿੰਘ ਨਾਂ ਦਾ ਚਿੱਤਰਕਾਰ ਹੋਇਆ ਵਾ। ਇਹ ਸਾਰੀਆਂ ਫੋਟੋਆਂ ਉਹਨੇ ਸਾਡੇ ਵਿੱਚ ਤਿਆਰ ਕੀਤੀਆਂ ਵਾ।
ਤੇ ਅੱਜ ਅਸੀਂ ਉਹਨਾਂ ਦੀਆਂ ਫੋਟੋਆਂ, ਉਹ ਗੁਰੂਆਂ ਦੀਆਂ ਫੋਟੋਆਂ ਨਹੀਂ ਆ ਜਿਹੜੀਆਂ ਅਸੀਂ ਪੂਜ ਰਹੇ ਹਾਂ ਅੱਜ, ਆਹ ਜਿਹੜੀਆਂ ਸਾਡੇ ਘਰਾਂ 'ਚ ਕੰਧਾਂ 'ਤੇ ਲੱਗੀਆਂ ਵਾ, ਵੀ ਥੱਲੇ ਦਰਬਾਰ ਸਾਹਿਬ ਦੀ ਫੋਟੋ ਆ, ਉੱਤੇ ਆ ਲਾਈਨ ਵਾਈਜ਼ 10 ਗੁਰੂਆਂ ਦੀ ਫੋਟੋ ਆ, ਐਂ ਹੱਥ ਕਰਕੇ ਖੜ੍ਹੇ ਆ ਉਹ, ਤੇ ਐਂ ਉਹ ਥੱਲੇ ਕੋਈ ਉਹ ਸ਼ਕਤੀ ਜਿਹੀ ਸੁੱਟ ਰਹੇ, ਲਾਈਟ ਜਿਹੀ ਸੁੱਟ ਰਹੇ ਆ। ਉਹ ਫੋਟੋਆਂ ਜਿਹੜੀਆਂ ਵਾ ਉਹ ਗੁਰੂ ਸਾਹਿਬਾਨਾਂ ਦੀਆਂ ਨਹੀਂ ਆ। ਤੁਸੀਂ ਹੋਰ ਧਿਆਨ ਦਿਓ, ਇੱਕ ਹੋਰ ਦਲੀਲ ਰੱਖਾਂ। ਅੱਜ ਸਾਡੇ ਕੈਮਰੇ ਕੋਲ ਆ ਗਏ ਆ, ਆਹ ਸਾਹਮਣੇ ਵੀਰ ਹੋਣਾਂ ਕੈਮਰਾ ਲਾਇਆ ਵਾ। ਕੀ ਉਸ ਸਮੇਂ ਦੇ ਵਿੱਚ ਕੈਮਰੇ ਹੋਣਗੇ? ਅੱਜ ਤੋਂ 550 ਸਾਲ ਪਹਿਲਾਂ ਕੀ ਕੈਮਰੇ ਹੋਣਗੇ? ਵੀ ਜਿਹੜੀਆਂ ਫੋਟੋਆਂ ਬਣਾਤੀਆਂ, ਤੇ ਫੋਟੋਆਂ ਵੇਖੋ ਹੈ ਵੀ ਕਿੰਨੀਆਂ HD ਆ, ਹੈ ਵੀ ਕਿੰਨੀਆਂ ਕਲੀਅਰ ਆ। ਇੱਥੇ ਆਪ ਸੋਚ ਕੇ ਵੇਖਿਆ ਕਰੋ। ਕਬੀਰ ਜਪਣੀ ਕਾਠ ਕੀ ਕਿਆ ਦਿਖਲਾਵੇਂ ਲੋਏ, ਹਿਰਦੈ ਰਾਮ ਨ ਚੇਤਈਏ ਜਪਣੀ ਕਿਆ ਹੋਏ। ਮਾਲਾ ਫੜਨ ਤੋਂ ਰੋਕਿਆ ਗੁਰੂ ਸਾਹਿਬ ਨੇ, ਮਾਲਾ ਫੜਨ ਦਾ ਖੰਡਨ ਕੀਤਾ। ਤੇ ਇਤਿਹਾਸ ਜਿਹੜੇ ਚਿੱਤਰਕਾਰ ਹੋ ਗਏ, ਉਹਨਾਂ ਨੇ ਇਤਿਹਾਸ ਨਹੀਂ ਪੜ੍ਹੇ, ਉਹਨਾਂ ਨੇ ਬਾਣੀ ਨਹੀਂ ਪੜ੍ਹੀ। ਉਹਨਾਂ ਨੇ ਗੁਰੂ ਸਾਹਿਬ ਦੀ ਦਸਤਾਰ ਦੇ ਉੱਤੇ ਵੀ ਪੰਜ ਸੱਤ ਮਾਲਾ ਰੱਖਤੀਆਂ, ਇੱਦਾਂ ਹੱਥ ਦੇ ਵਿੱਚ ਵੀ ਮਾਲਾ ਫੜਾਤੀਆਂ, ਗਲ 'ਚ ਵੀ ਸੱਤ ਅੱਠ ਮਾਲਾ ਪਾਤੀਆਂ। ਅਸੀਂ ਬੋਲੇ ਨਹੀਂ, ਅਸੀਂ ਬੋਲਦੇ ਨਹੀਂ ਗੇ, ਸਾਡਾ ਨੁਕਸਾਨ ਇੱਥੇ ਆ। ਖੈਰ, ਇਸਲਾਮ ਦੀ ਅੱਜ ਜਿਹੜੀ ਆਬਾਦੀ ਆ, ਅੱਜ 90 ਦੇਸ਼ਾਂ ਦੇ ਵਿੱਚ ਆ। ਇੱਕ ਮੁਸਲਮਾਨ ਦੀ ਗੱਲ ਤੁਸੀਂ ਕਰ ਲਓ ਨਾ, ਇੱਕ ਇਸਲਾਮ ਦੇ ਇੱਕ ਭਰਾ ਦੀ ਗੱਲ ਕਰੋ, ਉਹਨਾਂ ਦੇ 7-8 ਬੱਚੇ ਤੇ ਹੈਗੇ ਆ। ਪਰ ਜੇ ਤੁਸੀਂ ਸਿੱਖਾਂ ਦੀ ਗੱਲ ਕਰੋ, ਇੱਕ ਬੱਚਾ ਵੱਧ ਤੋਂ ਵੱਧ ਜਾਂ ਦੋ। ਸਾਡੀ ਗਿਣਤੀ ਘਟ ਰਹੀ ਆ, ਹਿੰਦੂਆਂ ਦੀ ਵੀ ਗਿਣਤੀ ਘਟ ਰਹੀ ਆ, ਪਰ ਉਹਨਾਂ ਦੀ ਗਿਣਤੀ ਵੇਖੋ ਕਿੰਨੀ ਆ। ਉਹਨਾਂ ਨੂੰ ਆਪਣੇ ਗ੍ਰੰਥਾਂ ਦਾ ਕਿੰਨਾ ਗਿਆਨ ਆ। ਮੈਂ ਇੱਥੇ ਇਹ ਨਹੀਂ ਵੀ ਉਹਨਾਂ ਨੂੰ ਮੈਂ ਚੰਗਾ ਕਹਿ ਰਿਹਾ ਵਾਂ, ਜਾਂ ਇਹ ਨਹੀਂ ਵੀ ਉਹਨਾਂ ਨੂੰ ਮੈਂ ਮਾੜਾ ਕਹਿ ਰਿਹਾ। ਮਾੜਾ ਕੋਈ ਵੀ ਨਹੀਂ ਗਾ, ਨਾ ਕੋ ਵੈਰੀ ਨਹੀਂ ਬੇਗਾਨਾ। ਸਾਡੇ ਤਾਂ ਸਾਰੇ ਭਰਾ ਵਾ, ਹਿੰਦੂ ਵੀ ਸਾਡੇ ਭਰਾ ਵਾ, ਮੁਸਲਮਾਨ ਵੀ ਸਾਡੇ ਭਰਾ ਵਾ, ਈਸਾਈ ਵੀ ਸਾਡੇ ਭਰਾ ਵਾ। ਪਰ ਜਿਹੜੀ ਮੈਂ ਉਦਾਹਰਨ ਦੇ ਕੇ ਤੁਹਾਨੂੰ ਸਮਝਾਇਆ, ਉਹਨਾਂ ਨੂੰ ਆਪਣੇ ਗ੍ਰੰਥਾਂ ਦਾ ਗਿਆਨ ਵੇਖਿਓ ਕਿੰਨਾ ਵਾ, ਸਾਨੂੰ ਨਹੀਂ ਹੈਗਾ। ਉਹਨਾਂ ਦਾ ਧਰਮ ਅੱਜ ਪ੍ਰਫੁੱਲਤ ਕਿਉਂ ਹੋ ਰਿਹਾ ਵਾ? ਕਿਉਂਕਿ ਉਹ ਸ਼੍ਰੀ ਰਾਗ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ, ਪੰਜ ਵਕਤ ਨਮਾਜ਼ ਗੁਜ਼ਾਰੇ, ਪੜ੍ਹੇ ਕਤੇਬ ਕੁਰਾਨਾ। ਪੰਜ ਨਮਾਜ਼ਾਂ ਪੜ੍ਹਦੇ ਆ। ਤੇ ਸਾਨੂੰ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਅਸੀਂ ਆਪਣਾ ਅੰਮ੍ਰਿਤ ਵੇਲਾ ਨਾ ਪਾ ਰਹੇ। ਇਸਲਾਮ ਦੇ ਵਿੱਚ ਜਿਹੜੇ ਕੰਮਾਂ ਨੂੰ ਹਰਾਮ ਮੰਨਿਆ ਗਿਆ, ਕਬਰ ਦੀ ਪੂਜਾ ਇਸਲਾਮ ਦੇ ਵਿੱਚ ਹਰਾਮ ਆ, ਅਸੀਂ ਅੱਜ ਉਹ ਕਰ ਰਹੇ ਹਾਂ। ਕਹਿਣ ਤੋਂ ਮੇਰੇ ਭਾਵ, ਜਿਹੜਾ ਉਹਨਾਂ ਨੂੰ ਕੰਮ, ਜਿਹੜਾ ਕੁਰਾਨ ਸ਼ਰੀਫ, ਉਹਨਾਂ ਦੀ ਸ਼ਰੀਅਤ ਜਿਹੜਾ ਕੰਮ ਕਰਨ ਤੋਂ ਉਹਨਾਂ ਨੂੰ ਰੋਕਦੀ ਆ, ਉਹ ਰੁਕੇ ਰਹਿੰਦੇ ਆ।
ਉਹ ਉਸ ਕੰਮ ਨੂੰ ਕਦੀ ਵੀ ਨਹੀਂ, ਹਰਗਿਜ਼ ਵੀ ਉਹ ਕੰਮ ਨਹੀਂ ਕਰਦੇ ਜਿਹੜੇ ਕੰਮਾਂ ਤੋਂ ਉਹਨਾਂ ਦੇ ਗ੍ਰੰਥ ਉਹਨਾਂ ਨੂੰ ਰੋਕਦੇ ਹੋਣ। ਤੇ ਸਾਨੂੰ ਜਿਹੜੇ ਕੰਮਾਂ ਤੋਂ ਸਾਡੇ ਗ੍ਰੰਥਾਂ ਨੇ ਰੋਕਿਆ ਹੋਵੇ, ਅਸੀਂ ਉਹ ਕੰਮ ਜਾਣ ਬੁੱਝ ਕੇ ਆਪ ਕਰਦੇ ਹਾਂ ਵਿਖਾ ਕੇ। ਅਸੀਂ ਉਹ ਕੰਮ ਕਰਨ ਦੇ ਵਿੱਚ ਆਪਣੀ ਸ਼ੋਭਾ ਸਮਝਦੇ ਹਾਂ। ਸੱਚ ਜਾਣਿਓ, ਇਸਲਾਮ ਅੱਜ ਤਾਂ ਤਰੱਕੀ 'ਚ ਆ ਕਿਉਂਕਿ ਉਹਨਾਂ ਨੇ ਆਪਣੇ ਗੁਰੂ ਦੀ ਗੱਲ ਮੰਨੀ ਆ, ਹਜ਼ਰਤ ਸਾਹਿਬ ਦੀ। ਅੱਜ ਅਸੀਂ ਕਹਿੰਦੇ ਸਿੱਖੀ ਦਾ ਘਾਣ ਹੋ ਰਿਹਾ। ਸਿੱਖੀ ਦਾ ਘਾਣ ਹੋਣ ਦਾ ਕੇਵਲ ਤੇ ਕੇਵਲ ਇੱਕ ਮੁੱਖ ਕਾਰਨ ਹੈ, ਜਾਤ ਪਾਤ ਦੇ ਵਿੱਚੋਂ ਗੁਰੂ ਸਾਹਿਬ ਨੇ ਸਾਨੂੰ ਕੱਢਿਆ ਸੀ, ਗੁਰੂ ਨਾਨਕ ਸਾਹਿਬ ਨੇ। ਬਾਹਮਣਾਂ ਨੂੰ ਉੱਚੀ ਜਾਤ ਦਾ ਕਿਹਾ ਗਿਆ ਹੈ ਤੇ ਸ਼ੂਦਰਾਂ ਦੇ ਉੱਪਰ ਬਾਹਮਣ ਦੇ ਉੱਪਰ ਸ਼ੂਦਰ ਦਾ ਪਰਛਾਵਾਂ ਪਿਆ ਮਾੜਾ ਸੀ। ਲੇਕਿਨ ਅੱਜ ਦੇ ਵਿੱਚ ਤੁਸੀਂ ਅੱਜ ਦੇ ਜ਼ਮਾਨੇ ਦੇ ਵਿੱਚ ਧਿਆਨ ਦਿਓ, ਅੱਜ ਅਸੀਂ ਵੀ ਸਿੱਖਾਂ ਦੇ ਵਿੱਚ ਆਪਣੇ ਵੱਖਰੇ ਵੱਖਰੇ ਧੜੇ ਬਣਾ ਲਏ, ਵੱਖਰੇ ਵੱਖਰੇ ਗੁਰਦੁਆਰੇ, ਇਹ ਜੱਟਾਂ ਦਾ ਗੁਰਦੁਆਰਾ, ਇਹ ਮਜ਼੍ਹਬੀਆਂ ਦਾ ਗੁਰਦੁਆਰਾ, ਇਹ ਫਲਾਨਿਆਂ ਦਾ, ਇਹ ਢਮਕਾਨਿਆਂ ਦਾ। ਇਹ ਚੀਜ਼ਾਂ ਸਾਡੇ ਵਿੱਚ ਕਿਤੇ ਨਾ ਕਿਤੇ ਸਿੱਖੀ ਦੇ ਵਿੱਚ ਵੰਡ ਪਾ ਰਹੀਆਂ ਵਾ। ਮੈਂ ਇੱਥੇ ਇਹ ਨਾ ਸਮਝ ਲਓ ਮੈਂ ਕਿਸੇ ਧਰਮ ਨੂੰ ਚੰਗਾ ਕਿਹਾ ਵਾ। ਆ ਕਈ ਸਾਡੇ ਵੀਰ ਬੜਾ ਗੁੱਸਾ ਕਰਦੇ ਵੀ ਤੁਸੀਂ ਉਹਨਾਂ ਦੇ ਕੋਲੋਂ ਪੈਸੇ ਖਾ ਲਏ ਹੋਣਗੇ। ਅਸੀਂ ਪੈਸੇ ਨਹੀਂ ਖਾਦੇ। ਆਪਣੇ ਅੰਦਰ ਝਾਤ ਮਾਰ ਕੇ ਵੇਖਿਓ, ਕੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਨੌਲੇਜ ਹੈ? ਕੋਈ ਹਿੰਦੂ ਵੀਰ ਗੱਲ ਸੁਣਦਾ ਹੋਵੇ, ਉਹਨੂੰ ਮੈਂ ਸਵਾਲ ਕਰਦਾ ਵਾਂ ਵੀ ਜਿਨ੍ਹਾਂ ਨੂੰ ਅਸੀਂ ਮੁਸਲਮਾਨਾਂ ਨੂੰ ਗੱਲਾਂ ਕਰਦੇ ਹਾਂ, ਉਹ ਅੱਜ ਪ੍ਰਫੁੱਲਤ ਤਾਂ ਹੋ ਰਹੇ, ਉਹਨਾਂ ਨੂੰ ਆਪਣੇ ਗ੍ਰੰਥਾਂ ਦਾ ਗਿਆਨ ਆ। ਕਿ ਹਿੰਦੂ ਵੀਰਾਂ ਨੂੰ ਮੈਂ ਸਵਾਲ ਕਰਦਾ ਵਾਂ ਕਿ ਤੁਹਾਨੂੰ ਗੀਤਾ ਦਾ ਗਿਆਨ ਹੈ? ਸਾਨੂੰ ਕਈ ਹਿੰਦੂ ਵੀਰਾਂ ਦੇ, ਮੁਸਲਮਾਨ ਵੀਰਾਂ ਦੇ ਫੋਨ ਆਉਂਦੇ ਆ, ਉਹ ਸਾਨੂੰ ਫੋਨ ਲਾਏ ਕਹਿੰਦੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ 'ਚ ਆਹ ਗੱਲ ਪੜ੍ਹੀ ਆ, ਇਹ ਗੱਲ ਦੀ ਸਮਝਾਇਓ ਥੋੜ੍ਹਾ ਜਿਹਾ। ਅਸੀਂ ਫਿਰ ਉਹਨਾਂ ਨੂੰ ਸਮਝਾਉਂਦੇ ਆ। ਵੇਖੋ, ਗੁਰੂ ਗ੍ਰੰਥ ਸਾਹਿਬ ਦੀ ਸਟੱਡੀ ਕਰਦੇ ਹੋ ਮੁਸਲਮਾਨ, ਉਹ ਗੀਤਾ ਦੀ ਸਟੱਡੀ ਕਰਕੇ ਕਰ ਛੱਡਦੇ ਆ, ਉਹ ਵੇਦਾਂ ਦੀ ਸਟੱਡੀ ਕਰ ਸਕਦੇ ਆ। ਪਰ ਹਿੰਦੂਆਂ ਨੂੰ ਕਮੀ ਕਿੱਥੇ ਆ ਰਹੀ ਹਿੰਦੂਆਂ 'ਚ? ਹਿੰਦੂਆਂ ਨੇ ਆਪਣੇ ਅਜੇ ਤੱਕ ਕਦੀ ਵੇਦ ਮੈਨੂੰ ਨਹੀਂ ਲੱਗਦਾ ਪੜ੍ਹੇ ਹੋਣਗੇ ਬਹੁਤਿਆਂ ਵੀਰਾਂ ਨੇ, ਬਹੁਤਿਆਂ ਸਿੱਖ ਵੀਰਾਂ ਨੇ ਮੈਨੂੰ ਨਹੀਂ ਲੱਗਦਾ ਅਜੇ ਤੱਕ ਸਾਡਿਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪ੍ਰੋਪਰ ਪੜ੍ਹਿਆ ਹੋਵੇਗਾ, ਅਰਥ ਕੱਢੇ ਹੋਣਗੇ। ਅਸੀਂ ਤਾਂ ਵਾਰ-ਵਾਰ ਇਹ ਗੱਲ ਕਰਦੇ ਹਾਂ ਵੀ ਜੇਕਰ ਤੁਸੀਂ ਸੰਸਾਰ ਤੇ ਆਏ ਜੀ, ਕੀ ਲੈਣ ਆਏ ਜੇ? ਆਇਓ ਸੁਣਨ ਪੜ੍ਹਨ ਕਉ ਬਾਣੀ, ਬਾਣੀ ਪੜ੍ਹੋ। ਅਸੀਂ ਤਾਂ ਨਹੀਂ ਪ੍ਰਫੁੱਲਤ ਹੋ ਰਹੇ ਅੱਜ, ਅਸੀਂ ਬਾਣੀ ਨਹੀਂ ਪੜ੍ਹ ਰਹੇ।